ਪ੍ਰਧਾਨਗੀ ਮੰਡਲ ਔਰ ਮੇਰੇ ਸਾਹਮਣੇ ਬਿਰਾਜਮਾਨ ਸਾਹਿਤਕਾਰ ਵੀਰੋ, ਭੈਣੋ ਤੇ ਬੱਚਿਓ, ਮੈਂ ਸਭ ਤੋਂ ਪਹਿਲਾਂ ਪੰਜਾਬੀ ਸਾਹਿਤ ਸਭਾ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਅੱਜ ਇਹ ਮਾਣ ਦਿੱਤਾ, ਮੈਨੂੰ ਇਸ ਯੋਗ ਸਮਝਿਆ ਕਿ ਮੈਂ ਵੀ ਕੁਝ ਕੰਮ ਕਰਦਾ। ਤੁਹਾਡੇ ਵਿੱਚੋਂ ਜਿੰਨੇ ਤੁਸੀਂ ਬੈਠੇ ਹੋਏ ਹੋ, ਸ਼ਾਇਦ ਵ- ਉਮਰ ਵਿੱਚ ਮੈਂ ਵੱਡਾ, ਅਮਰ ਕੋਮਲ ਸਾਹਿਬ ਮੇਰੇ ਤੋਂ ਵੱਡੇ ਸਨ, ਮੇਰੇ ਮਿੱਤਰ ਨੇ ਉਹ, ਅਸੀਂ ਇਕੱਠੇ ਕੁਲੀਗ ਰਹੇ ਹਾਂ। ਕਮਿਸ਼ਨ ਵਿੱਚੋਂ ਵੀ ਅਸੀਂ ਇਕੱਠੇ ਸਿਲੈਕਟ ਹੋ ਕੇ ਆਏ ਸਾਂ, ਇੱਕੋ ਮੈਰਿਟ ਲਿਸਟ ਆ ਸਾਡੇ
क्या बात है!
ਔਰ ਅਸੀਂ ਇਕੱਠੇ ਪੜ੍ਹਾਉਂਦੇ ਰਹੇ ਹਾਂ। ਮੇਰੇ ਨਾਲ ਉਹਨਾਂ ਦਾ ਬਹੁਤ ਪਿਆਰ ਹੈ। ਸੰਗਰੂਰ ਮੈਂ ਕੁਝ ਚਿਰ ਰਿਹਾ, ਬਾਕੀ ਮੈਂ ਮਹਿੰਦਰਾ ਕਾਲਜ ਰਿਹਾ ਪੰਦਰਾਂ ਸਾਲ। ਉਹਦੇ ਬਾਅਦ ਮੈਂ ਯੂਨੀਵਰਸਿਟੀ ਚਲਾ ਗਿਆ, ਆਈਏਐਸ ਟ੍ਰੇਨਿੰਗ ਸੈਂਟਰ 'ਚ। ਉਹ ਇਸ ਵਕਤ ਮੇਰਾ ਖਿਆਲ ਹੈ ਮੈਂ ਸਭ ਤੋਂ ਵੱਡੀ ਉਮਰ ਦਾ ਵਾਂ। ਤੇ ਇਹ ਜਿਹੜੀ ਸਾਹਿਤ ਸਭਾ ਹੈ, ਇਹ ਮੈਂ ਇਹਦੇ ਨਾਲ ਉੱਨੀ ਸੌ ਇਕਾਹਠ ਤੋਂ ਜੁੜਿਆ ਹੋਇਆ,
क्या बात है, ਬਹੁਤ ਅੱਛਾ।
ਫਾਊਂਡਰ ਫਾਊਂਡਰ ਹਾਂ ਮੈਂ। ਅਸੀਂ ਪੰਜ ਸੱਤ ਬੰਦੇ ਫਾਊਂਡਰ ਹਾਂ ਜਿਹੜੇ ਕਿ ਉਹਨਾਂ ਵਿੱਚੋਂ ਮੈਂ ਇਕੱਲਾ ਹੀ ਨਜ਼ਰ ਆ ਰਿਹਾ ਆਪਣੇ, ਬਾਕੀਆਂ ਤੋਂ ਮੈਂ ਲੱਭਦਾ ਪਿਆ ਕਿੱਥੇ ਚਲੇ, ਮੈਂ ਵੀ ਉਹਨਾਂ ਕੋਲ ਜਾਵਾਂ।
ਉਮਰ ਦਰਾਜ਼ ਹੋਵੇ ਤੁਹਾਡੀ।
ਔਰ ਔਰ ਡਾਕਟਰ ਗੁਰਚਰਨ ਸਿੰਘ ਪੰਜਾਬੀ ਦੇ ਵਿਦਵਾਨ ਸੀ, ਉਹਨਾਂ ਦੇ ਘਰ ਸਾਡੀ ਮੀਟਿੰਗ ਹੋਇਆ ਕਰਦੀ ਘੇਰ ਸੋਢੀਆਂ ਦੇ ਵਿੱਚ। ਉਹਨਾਂ ਦੇ ਘਰ ਮੀਟਿੰਗਾਂ ਸ਼ੁਰੂ ਹੋਈਆਂ। ਫਿਰ ਉਸ ਦੇ ਬਾਅਦ ਇੱਕ ਘੇਰ ਸੋਢੀਆਂ 'ਚ ਆਕਸਫੋਰਡ ਕਾਲਜ ਖੋਲ੍ਹਿਆ ਬਾਬੂ ਸਿੰਘ ਖੁਰਮ ਨੇ, ਉੱਥੇ ਅਸੀਂ ਸਾਡੀਆਂ ਮੀਟਿੰਗਾਂ ਹੁੰਦੀਆਂ ਰਹੀਆਂ। ਸੇਵਕ ਜੱਥਾ ਸਕੂਲ 'ਚ ਮੀਟਿੰਗਾਂ ਹੁੰਦੀਆਂ ਰਹੀਆਂ। ਹੋਰ ਤੁਸੀਂ ਹੈਰਾਨ ਹੋਵੋਗੇ ਕਿ ਆਹ ਜਿਹੜੀ ਏਸੀ ਮਾਰਕੀਟ ਦੇ ਬਾਹਰ ਆਗਿਆ ਸਿੰਘ ਦਾ ਢਾਬਾ ਤੁਸੀਂ ਸੁਣਿਆ ਹੋਣਾ, ਉਹਦੇ ਉਦੋਂ ਢਾਬਾ ਇਸ ਤਰ੍ਹਾਂ ਦਾ ਨਹੀਂ ਸੀ ਜਿਵੇਂ ਬਿਲਡਿੰਗ ਬਣੀ ਹੋਈ ਹੈ। ਉਹ ਸਿੰਪਲ ਦੁਕਾਨ ਸੀ, ਕੱਚੀ ਜਿਹੀ ਉਹਦੀ ਅੱਗੇ ਭੱਠੀ ਹੁੰਦੀ ਸੀ। ਅਸੀਂ ਉਹਦੀ ਢਾਬੇ ਤੇ ਬੈਠ ਕੇ ਵੀ ਸਾਹਿਤ ਸਭਾ ਦੀਆਂ ਮੀਟਿੰਗਾਂ ਕਰਦੇ ਰਹੇ।
क्या बात है!
ਉਸ ਦੇ ਬਾਅਦ ਉਦੋਂ ਭਾਸ਼ਾ ਵਿਭਾਗ 'ਚ ਮੈਂ ਨੌਕਰੀ ਸ਼ੁਰੂ ਕੀਤੀ ਸੀ, ਉਦੋਂ ਇਹ ਬਿਲਡਿੰਗ ਨਹੀਂ ਸੀ ਬਣੀ, ਕਿਲ੍ਹੇ ਵਿੱਚ ਦਫ਼ਤਰ ਹੁੰਦਾ ਸੀ। ਔਰ ਕਿਲ੍ਹੇ ਦੇ ਵਿੱਚ ਪੰਜਾਬ ਸਰਕਾਰ ਦੇ ਉਸ ਵੇਲੇ ਚੌਦਾਂ ਦਫ਼ਤਰ ਸਨ।
ਉਹਨਾਂ ਵਿੱਚੋਂ ਇੱਕ ਭਾਸ਼ਾ ਵਿਭਾਗ ਦਾ ਸੀ ਔਰ ਗਿਆਨੀ ਲਾਲ ਸਿੰਘ ਜਿਨ੍ਹਾਂ ਦੇ ਨਾਂ ਤੇ ਇਹ ਭਵਨ ਬਣਾਇਆ, ਇਹ ਉਸ ਵੇਲੇ ਸਾਡੇ ਡਾਇਰੈਕਟਰ ਹੁੰਦੇ ਸਨ। ਇਹ ਯੂਨੀਵਰਸਿਟੀ ਮੇਰੇ ਹੁੰਦਿਆਂ ਬਣੀ ਹੈ ਔਰ ਇੱਥੇ ਜਿੰਨੇ ਯੂਨੀਵਰਸਿਟੀ ਮੈਂ ਭਾਸ਼ਣ ਪਿੱਛੇ ਦਿੱਤਾ ਸੀ, ਵਾਈਸ ਚਾਂਸਲਰ ਸਾਹਿਬ ਵੀ ਬੈਠੇ ਸੀ, ਮੈਂ ਕਿਹਾ ਜੀ ਤੁਹਾਡੇ ਤੋਂ ਕਿਸੇ ਵੀ ਜਾਂ ਜਿੰਨੇ ਬੈਠੇ ਸਾਰੇ ਪ੍ਰੋਫੈਸਰ, ਕਿਸੇ ਨੇ ਇਸ ਯੂਨੀਵਰਸਿਟੀ ਦਾ ਉਦਘਾਟਨ ਹੁੰਦਿਆਂ ਨਹੀਂ ਵੇਖਿਆ, ਮੈਂ ਵੇਖਿਆ। ਔਰ ਅਸੀਂ ਸਟੇਜ ਤੇ ਬੈਠੇ ਸਾਂ, ਪ੍ਰਤਾਪ ਸਿੰਘ ਕੈਰੋਂ ਉਸ ਵੇਲੇ ਚੀਫ ਮਿਨਿਸਟਰ ਸੀਗੇ ਔਰ ਡਾਕਟਰ ਰਾਧਾ ਕ੍ਰਿਸ਼ਨ ਜਿਹੜੇ ਉਸ ਵੇਲੇ ਰਾਸ਼ਟਰਪਤੀ ਬਣ ਚੁੱਕੇ ਸੀ, ਉਹ ਇੱਥੇ ਆਏ ਸੀ ਉਦਘਾਟਨ ਕਰਨ। ਇਹ ਤੀਹ ਅਪ੍ਰੈਲ ਉੱਨੀ ਸੌ ਬਾਹਠ ਦੀ ਗੱਲ ਹੈ ਜਦੋਂ ਯੂਨੀਵਰਸਿਟੀ ਦਾ ਉਦਘਾਟਨ ਹੋਇਆ। ਔਰ ਫੰਕਸ਼ਨ ਸੀਗਾ ਇੱਥੇ ਆ ਬਾਰਾਂਦਰੀ ਦੇ ਵਿੱਚ ਜਿਹੜੀ ਕ੍ਰਿਕਟ ਸਟੇਡੀਅਮ ਹੈ, ਉੱਥੇ ਮਿਸ਼ਨ ਦਾ ਦਫ਼ਤਰ ਹੈ ਨਾਲ, ਉੱਥੇ ਸਟੇਜ ਬਣੀ ਸੀ। ਇਹ ਯੂਨੀਵਰਸਿਟੀ ਤਾਂ ਰੇਤ ਦਾ ਇਲਾਕਾ ਕੁੱਬੀ ਹੁੰਦੀ ਸੀ, ਕੁਛ ਵੀ ਨਹੀਂ ਸੀਗਾ। ਤੋ ਇਹ ਉਹਦਾ ਨੀਂਹ ਪੱਥਰ ਰੱਖ ਕੇ ਤੇ ਉੱਥੇ ਮੇਨ ਫੰਕਸ਼ਨ ਹੋਇਆ ਸੀ। ਤੋ ਪ੍ਰਤਾਪ ਸਿੰਘ ਕੈਰੋਂ ਨੇ ਗਿਆਨੀ ਜੀ ਨੂੰ ਕਿਹਾ ਕਿ ਉਹਨਾਂ ਨੇ ਤਾਂ ਇੰਗਲਿਸ਼ 'ਚ ਬੋਲਣਾ ਹੈ ਤੇ ਤੁਸੀਂ ਮਗਰੋਂ ਉਹਦਾ ਪੰਜਾਬੀ ਰੂਪ ਜਿਹੜਾ ਲੋਕਾਂ ਨੂੰ ਸੁਣਾਉਣਾ। ਉਸ ਵੇਲੇ ਮੈਂ ਭਾਸ਼ਾ ਵਿਭਾਗ ਸੀਗਾ, ਅਕਾਲ ਪੁਰਖ ਦੀ ਮਿਹਰ ਮੇਰੇ ਤੇ ਸਦਾ ਰਹੀ ਹੈ। ਉਹਨਾਂ ਨੇ ਆਪਣੀ ਸਹਾਇਤਾ ਵਾਸਤੇ ਤਿੰਨ ਬੰਦੇ ਨਾਲ ਚੁਣ ਲਏ, ਅਮਰ ਸਿੰਘ, ਭਗਵਾਨ ਸਿੰਘ ਤੇ ਦਾਸ ਗੁਰਬਚਨ ਸਿੰਘ ਰਾਹੀ, ਕਿ ਤੁਸੀਂ ਟਰਾਂਸਲੇਸ਼ਨ ਵਿੱਚ ਮੇਰੀ ਮਦਦ ਕਰਨੀ ਹੈ। ਉਹ ਦੋਵੇਂ ਮੇਰੇ ਸਾਥੀ ਤੇ ਜਾ ਚੁੱਕੇ ਨੇ ਦੁਨੀਆ ਤੋਂ, ਮੈਂ ਜਾਣ ਦੀ ਤਿਆਰੀ 'ਚ ਹਾਂ। ਉਹ ਗਿਆਨੀ ਜੀ ਨੇ ਕਿਹਾ ਕਿ ਦਸ ਮਿੰਟ ਪਹਿਲਾਂ ਰਾਹੀ ਤੂੰ ਪੁਆਇੰਟ ਲਿਖੀ, ਦਸ ਮਿੰਟ ਉਹ ਲਿਖੇਗਾ, ਦਸ ਮਗਰੋਂ ਗਿਆਨੀ ਜੀ ਬੋਲੇ ਔਰ ਵਾਕਿਆ ਹੀ ਲੋਕਾਂ ਨੇ ਇਸ ਚੀਜ਼ ਨੂੰ ਬਹੁਤ ਪਸੰਦ ਕੀਤਾ ਜਿਸ ਵੇਲੇ ਉਹ ਬੋਲੇ। ਅਬ ਔਰ ਅਸੀਂ ਬਕਾਇਦਾ ਸਟੇਜ ਤੇ ਬੈਠੇ ਸਾਂ ਔਰ ਰਾਧਾ ਕ੍ਰਿਸ਼ਨ ਜੀ ਨੂੰ ਬਿਲਕੁਲ ਨੇੜੇ ਹੋ ਕੇ ਦੇਖਿਆ। ਔਰ ਤੁਸੀਂ ਹੈਰਾਨ ਹੋਵੋਗੇ, ਆ ਟੁੱਟਾ ਜਿਹਾ ਇੱਕ ਸਰਪੰਚ ਵੀ ਹੁੰਦਾ ਨਾ ਪਿੰਡ ਦਾ, ਉਹ ਵੀ ਨਾਲ ਚਾਰ ਬੰਦੇ ਲੈ ਕੇ ਤੁਰਦਾ, ਉਹਦੇ ਨਾਲ ਵੀ ਗੱਡੀ ਹੁੰਦੀ ਹੈ, ਨੰਬਰਦਾਰ ਸਰਪੰਚ ਵੀ ਲਿਖਿਆ ਹੁੰਦਾ। ਉਸ ਵੇਲੇ ਉੱਥੋਂ ਟੱਕ ਲਾ ਕੇ ਓਪਨ ਜੀਪ ਵਿੱਚ ਐ ਖੜੇ ਹੋ ਕੇ ਤੇ ਲੋਕੀ ਆ ਜਿਹੜੀ ਪੁਰਾਣਾ ਅੱਡਾ ਬੱਸਾਂ ਦਾ ਰੇਲਵੇ ਸਟੇਸ਼ਨ ਤੇ ਇੱਥੇ ਲੋਕੀ ਖੜੇ ਸਨ ਸੜਕ ਤੇ, ਤੇ ਉਹ ਪਿੱਛੋਂ ਉਦਘਾਟਨ ਕਰਕੇ ਆਏ ਔਰ ਲੋਕੀ ਸੜਕ ਤੇ ਖਲੋਤੇ ਕਰ ਰਹੇ ਸੀ ਤੇ ਉਹ ਸਾਰਿਆਂ ਨੂੰ ਇਸ ਤਰ੍ਹਾਂ ਜਵਾਬ ਦੇ ਰਹੇ ਸੀ, ਹੱਥ ਜੋੜ ਕੇ ਇੱਥੇ ਬਾਰਾਂਦਰੀ ਆਏ ਸੀਗੇ। ਤੋ ਮੇਰਾ ਕਹਿਣ ਦਾ ਭਾਵ ਹੈ ਕਿ ਪੰਜਾਬੀ ਭਾਸ਼ਾ ਵਿੱਚ ਜੋ ਕੁਝ ਇੰਨੀ ਡਿਵੈਲਪਮੈਂਟ ਹੋਈ ਹੈ, ਮੈਂ ਕੀਤੀ, ਅਸੀਂ ਨਾਲ ਲੱਗੇ ਰਹੇ ਹਾਂ। ਔਰ ਇਸ ਵੇਲੇ ਕੱਲ੍ਹ ਹੀ ਮੁੰਡਾ ਅਸਿਸਟੈਂਟ ਕਮਿਸ਼ਨਰ ਹੈ ਮੇਰਾ ਸਟੂਡੈਂਟ, ਉਹ ਮੈਨੂੰ ਮਿਲ ਕੇ ਗਿਆ। ਉਹ ਕਹਿੰਦਾ, ਸਰ ਜੀ ਕਰ ਰਿਹਾ ਸੀ ਤੁਹਾਡੇ ਕੋਲ ਘੰਟਾ ਕੁ ਬੈਠ ਕੇ ਆਵਾਂ। ਮੈਂ ਕਿਹਾ, ਜੀ ਸਦਕੇ ਆਓ, ਮੇਰੇ ਸਟੂਡੈਂਟ ਆਉਂਦੇ ਰਹਿੰਦੇ ਨੇ, ਇਸੇ ਕਰਕੇ ਮੈਂ ਦਿੱਲੀ ਨਹੀਂ ਜਾਂਦਾ ਆਪਣੇ ਬੱਚਿਆਂ ਕੋਲ। ਉਹ ਕਹਿੰਦੇ ਨੇ, ਆ ਜਾਓ ਹੁਣ ਤੁਸੀਂ ਛੱਡੋ ਖਹਿੜਾ ਪਟਿਆਲੇ ਦਾ। ਮੈਂ ਕਿਹਾ ਨਹੀਂ। ਤੋ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਕਾਲੀਆ ਸਾਹਿਬ ਨੇ ਹੁਣੇ ਦੱਸਿਆ ਕਿ ਭਾਸ਼ਾ ਵਿਭਾਗ 'ਚ ਰਹਿੰਦਿਆਂ ਮੈਂ ਅਨੁਵਾਦ ਦਾ ਕੰਮ ਬਹੁਤ ਕੀਤਾ, ਉਹ ਕਿਸੇ ਗਿਣਤੀ 'ਚ ਨਹੀਂ ਆਇਆ। ਮੈਂ ਅਸਿਸਟੈਂਟ ਡਾਇਰੈਕਟਰ ਦੀ ਜੌਬ ਛੱਡ ਕੇ ਫਿਰ ਟੀਚਿੰਗ 'ਚ ਚਲਾ ਗਿਆ। ਉਦੋਂ ਟੀਚਿੰਗ ਤੇ ਗਿਆ, ਉਦੋਂ ਇਹਨਾਂ ਦੇ ਫਾਦਰ ਸਾਹਿਬ ਸਰਦਾਰ ਆਪਣਾ ਸ਼੍ਰੀ ਕੋਮਲ ਜੀ ਇਹ ਸਕੂਲ 'ਚ ਟੀਚਰ ਸਨ। ਅਸੀਂ ਕਮਿਸ਼ਨ ਵਿੱਚ ਉਹ ਫੇਸ ਕਰਕੇ ਫਿਰ ਦੁਬਾਰਾ ਇੱਥੇ ਆਏ। ਆਪਣੇ ਮੈਂ ਟੀਚਿੰਗ 'ਚ ਆ ਗਿਆ ਔਰ ਲੜਕੀਆਂ ਦੇ ਕਾਲਜ 'ਚ ਵੀ ਰਿਹਾ ਮੈਂ, ਔਰ ਮਹਿੰਦਰਾ ਕਾਲਜ ਪੰਦਰਾਂ ਸਾਲ, ਫਿਰ ਯੂਨੀਵਰਸਿਟੀ ਆਈ ਹੈ ਸੈਂਟਰ ਚਲਾ ਗਿਆ। ਪੀ ਐਚ ਡੀ ਕੀਤੀ, ਪਹਿਲੀ ਐਮ ਏ ਹਿਸਟਰੀ ਦੀ ਸੀਗੀ। ਔਰ ਤੁਸੀਂ ਹੈਰਾਨ ਹੋਵੋਗੇ, ਸ਼ਾਇਦ ਤੁਹਾਡੇ ਤੋਂ ਕੋਈ ਲੋਕ ਜਾਣਦੇ ਹੋਣਗੇ, High Court Rules and Order ਦੀਆਂ ਛੇ ਵੋਲੀਅਮ ਨੇ, ਉਹਨਾਂ ਤੋਂ ਤਿੰਨ ਪਹਿਲੀਆਂ ਵੋਲੀਅਮ ਦਾ ਟਰਾਂਸਲੇਸ਼ਨ ਪੰਜਾਬੀ ਵਿੱਚ ਗੁਰਬਚਨ ਸਿੰਘ ਰਾਹੀ ਨੇ ਕੀਤਾ। ਉਸ ਤੋਂ ਉਸ ਤੋਂ ਬਾਅਦ ਕਿਸੇ ਨੇ ਨਹੀਂ ਕੀਤਾ, ਕਿਉਂਕਿ ਜਿਸਲੇ ਮੈਂ ਉਧਰੋਂ ਆਇਆ ਉਦੋਂ ਬਾਅਦ ਫੁੱਲ ਸਟਾਪ ਹੀ ਲੱਗ ਗਿਆ, ਗਾਂਹ ਕਿਸੇ ਦੀ ਹਿੰਮਤ ਨਹੀਂ ਪਈ। ਮੈਨੂੰ ਗਿਆਨੀ ਲਾਲ ਸਿੰਘ ਜੀ ਦੀ ਗੱਲ ਯਾਦ ਹੈ, ਉਹਨਾਂ ਨੇ ਦੱਸਿਆ, ਮੈਨੂੰ ਕਹਿਣ ਲੱਗੇ ਕਿ ਮੈਂ ਪਹਿਲਾ ਵਾਲੀਅਮ ਜਿਸਲੇ ਕੀਤਾ, ਮੈਂ ਤਾਂ ਉਹਦੇ ਨਾਲ ਨਹੀਂ ਸਾਂ, ਉਹ ਉੱਥੇ ਹਾਈ ਕੋਰਟ 'ਚ ਲੈ ਕੇ ਗਏ, ਚੀਫ ਜਸਟਿਸ ਨੂੰ ਵਿਖਾਇਆ। ਉਹਨਾਂ ਨੇ ਜਿਹੜੇ ਇੱਕ ਜੱਜ ਪੰਜਾਬੀ ਜਾਣਦੇ ਸੀ, ਉਹਨਾਂ ਨੂੰ ਕਿਹਾ ਵੀ ਇਹ ਤੁਸੀਂ ਵੇਖੋ ਕਿ ਠੀਕ ਹੈਗਾ ਤੇ ਫਿਰ ਗਾਂਹ ਦੂਜੇ ਕਰਾ ਰਹੇ ਹੈ। ਉਹਨਾਂ ਵਿਖਾਇਆ ਔਰ ਗਿਆਨੀ ਜੀ ਨੇ ਆ ਕੇ ਦੱਸਿਆ, ਕਹਿੰਦੇ ਮੈਨੂੰ ਪੁੱਛਦੇ ਨੇ ਜਿਹਨੇ ਟਰਾਂਸਲੇਸ਼ਨ ਕੀਤਾ ਹੈ ਉਹਦੀ ਕੀ ਕੁਆਲੀਫਿਕੇਸ਼ਨ ਹੈ। ਉਹਨੇ ਕਿਹਾ ਜੀ ਇਹ ਐਮ ਏ ਹਿਸਟਰੀ ਹੈ, M A Punjabi first class first ਹੈ, ਗਿਆਨੀ ਹੈ, ਉਰਦੂ ਹੈ, ਫਾਰਸੀ ਹੈ। ਤੋ ਕਹਿਣ ਲੱਗੇ ਲਾ ਦੀ ਕੋਈ ਕੁਆਲੀਫਿਕੇਸ਼ਨ ਇਹਦੇ ਕੋਲ? ਕਹਿੰਦੇ ਨਹੀਂ। ਕਹਿੰਦਾ ਇਹ ਤੇ ਲਾ ਨਾਲੋਂ ਜ਼ਿਆਦਾ ਕਲੀਅਰ ਹੈ, ਇਹਨਾਂ ਦਾ ਲਾ ਵਾਲਿਆਂ ਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ ਜਿਹੜੀਆਂ ਟਰਮਾਂ ਇਹਨਾਂ ਨੇ ਪੰਜਾਬੀ ਲਾ ਦਿੱਤੀਆਂ। ਇਹ ਦੂਜਾ ਵੋਲੀਅਮ ਵੀ ਸਾਨੂੰ ਉਸੇ ਨੂੰ ਕੋਲੋਂ ਕਰਵਾ ਕੇ ਦਿਓ। ਫਿਰ ਤੀਜਾ ਕੀਤਾ, ਉਹਦੇ ਬਾਅਦ ਮੈਂ ਇੱਧਰ ਟੀਚਿੰਗ 'ਚ ਆ ਗਿਆ। ਉਦੋਂ ਬਾਅਦ ਚੌਥੇ ਦਾ, ਪੰਜਵੇਂ, ਛੇਵੇਂ ਦਾ ਕਿਸੇ ਨੇ ਨਹੀਂ ਕੀਤਾ। ਮੈਨੂੰ ਕਈ ਮੇਰੇ ਸਟੂਡੈਂਟ ਜੱਜ ਲੱਗੇ ਹੋਏ ਨੇ, ਉਹ ਦੱਸਦੇ ਨੇ ਸਰ ਤਿੰਨ ਹੀ ਲੱਭਦੇ ਨੇ, ਬਾਕੀ ਲੱਭਦਾ ਹੀ ਕੋਈ ਨਹੀਂ। ਔਰ ਇਹਨਾਂ ਨੇ ਹੁਣ ਗੱਲ ਕੀਤੀ ਹੈ ਕਿ ਦੂਜੀਆਂ ਭਾਸ਼ਾਵਾਂ ਦੇ ਵਿੱਚ ਤੁਸੀਂ ਹੈਰਾਨ ਹੋਵੋਗੇ, ਕਿ ਔਰ ਮਤ ਸਮਝਣਾ ਕਿ ਮੈਂ ਫੂਕ ਛਕ ਰਿਹਾ, ਸੱਚ ਨੂੰ ਸੱਚ ਕਹਿਣਾ ਚਾਹੀਦਾ ਹੈ। ਸਾਡੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਜਪਜੀ ਸਾਹਿਬ ਸੰਸਾਰ ਪ੍ਰਸਿੱਧ ਬਾਣੀ ਹੈ। ਸਾਰਾ ਗੁਰਮਤਿ ਦਾ ਆਧਾਰ ਉਹ ਹੈ। ਉਹਦਾ ਮੈਂ ਉਰਦੂ ਵਿੱਚ ਟਰਾਂਸਲੇਸ਼ਨ ਕੀਤਾ। ਟਰਾਂਸਲਟਰੇਸ਼ਨ ਨੇ ਨਹੀਂ ਕੀਤੀ, ਲਿਪੀ ਅੰਤਰਨ ਨੇ ਨਹੀਂ ਕੀਤਾ। ਕੱਲੀ ਕੱਲੀ ਪੌੜੀ ਲੈ ਕੇ ਉਹਦੀ ਕੱਲੀ ਕੱਲੀ ਤੁਕ ਦਾ ਉਰਦੂ ਵਿੱਚ ਟਰਾਂਸਲੇਸ਼ਨ। ਮੈਂ ਕਿਹਾ ਜਿਹੜੇ ਸਾਡੇ ਸੱਜਣ ਉਰਦੂ ਜਾਣਦੇ, ਦੂਜੀਆਂ ਸਟੇਟਾਂ 'ਚ ਬੈਠੇ ਨੇ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ। ਮੈਂ ਮੇਰੇ ਇੱਕ ਰਿਸ਼ਤੇਦਾਰਾਂ ਦੇ ਕੋਲ, ਰਿਸ਼ਤੇਦਾਰ ਨੇ ਡੀ ਆਈ ਜੀ ਰਿਟਾਇਰ ਹੋਏ ਨੇ, ਤੇ ਉਹ ਜੰਮੂ ਕਸ਼ਮੀਰ ਸਰਦਾਰ ਨੇ, ਉੱਥੇ ਹੀ ਸੈਟਲ ਹੋ ਗਏ ਨੇ। ਉਹ ਮੈਨੂੰ ਕਹਿਣ ਲੱਗੇ ਤੁਸੀਂ ਉਹਨਾਂ ਨੂੰ ਇੱਕ ਕਾਪੀ ਭੇਜੋ ਇਹਦੀ। ਉਹਨਾਂ ਨੂੰ ਕਾਪੀ ਭੇਜੀ, ਉਹਨਾਂ ਨੂੰ ਬੜੀ ਪਸੰਦ ਆਈ। ਉਹਨਾਂ ਨੇ ਸ਼ਾਮ ਨੂੰ ਮੈਨੂੰ ਫੋਨ ਕੀਤਾ, ਕਹਿੰਦੇ ਰਾਹੀ ਸਾਹਿਬ ਮੈਂ ਇੱਥੇ ਲੋਕਾਂ ਨੂੰ ਵਿਖਾਇਆ, ਲੋਕੀ ਬੜੇ ਖੁਸ਼ ਹੋਏ ਨੇ ਵੀ ਇਹ ਵੀ ਕੰਮ ਕੀਤਾ ਇਹਨਾਂ ਕਿ ਮੈਨੂੰ ਕਾਪੀਆਂ ਹੋਰ ਭੇਜੋ। ਮੈਂ ਦਸ ਕਾਪੀਆਂ ਉਹਨਾਂ ਨੂੰ ਹੋਰ ਕੋਰੀਅਰ ਦੇ ਰਾਹੀਂ ਭੇਜ ਦਿੱਤੀਆਂ। ਪੰਦਰਾਂ ਵੀਹਾਂ ਦਿਨਾਂ ਬਾਅਦ ਉਹਨਾਂ ਦਾ ਫਿਰ ਫੋਨ ਆਇਆ, ਕਹਿੰਦੇ ਪੰਦਰਾਂ ਕਾਪੀਆਂ ਹੋਰ ਭੇਜ ਦਿਓ। ਕਹਿੰਦੇ ਮੈਂ ਇਹਦੀ ਪੇਮੈਂਟ ਕਰਾਂਗਾ। ਮੈਂ ਕਿਹਾ ਨਹੀਂ, ਮੈਂ ਇਹ ਪੇਮੈਂਟ ਨਹੀਂ ਲੈਣਾ, ਇਹ ਗੁਰਬਾਣੀ ਦਾ ਕੰਮ ਹੈ। ਮੈਂ ਤਾਂ ਧਾਰਮਿਕ ਵਿਸ਼ੇ ਤੇ ਅੱਜ ਤੱਕ ਜਿੱਥੇ ਵੀ ਗਿਆ, ਕਿਸੇ ਯੂਨੀਵਰਸਿਟੀ, ਕਾਲਜ, ਕਿਤੇ ਵੀ ਕੋਈ ਭਾਸ਼ਣ ਦਿੱਤਾ, ਮੈਂ ਕਦੀ ਪੈਸਾ ਨਹੀਂ ਲੈਂਦਾ ਕਿਸੇ ਕੋਲ। ਤੋ ਮੇਰਾ ਕਹਿਣ ਦਾ ਮਤਲਬ ਹੈ ਕਿ ਆਈਏ ਸੈਂਟਰ ਜਦੋਂ ਮੈਂ ਗਿਆ, ਮੇਰੇ ਅੱਜ ਢਾਈ ਤਿੰਨ ਸੌ ਜਿਵੇਂ ਕਿ ਬੀਬਾ ਨੇ ਸਾਈਟੇਸ਼ਨ 'ਚ ਪੜ੍ਹਿਆ, ਸਾਰੇ ਇੰਡੀਆ ਵਿੱਚ ਮੇਰੇ ਸਟੂਡੈਂਟ ਫੈਲੇ ਹੋਏ ਨੇ। ਤੇ ਤੁਸੀਂ ਹੈਰਾਨ ਹੋਵੋਗੇ, ਇੱਕ ਦਿਨ ਆਈਏਐਸ ਦੀ ਕਲਾਸ ਨੂੰ ਸਾਢੇ ਤਿੰਨ ਘੰਟੇ ਲਗਾਤਾਰ ਮੈਂ ਲੈਕਚਰ ਦਿੱਤਾ ਹੈ, ਔਰ ਮੈਂ ਲਿਖ ਕੇ ਕਦੇ ਨਹੀਂ ਸੀ ਲਿਜਾਂਦਾ। ਆ ਕੋਈ ਨੋਟ ਲੈ ਲਓ, ਪੁਆਇੰਟ ਲੈ ਲਓ, ਜਾਂ ਐਂ ਕਰ ਲਓ। ਅੱਛਾ ਮੈਂ ਤੁਹਾਨੂੰ ਦੱਸ ਰਿਹਾ ਸੀ, ਮੈਨੂੰ ਇਹ ਡਰਾਮੇ ਜੀ ਚੰਗਾ ਨਹੀਂ ਲੱਗਦਾ। ਮੈਂ ਆਪਣਾ ਵਿਸ਼ਾ ਕਲੀਅਰ ਕਰਕੇ ਘਰੋਂ ਤੁਰਦਾ ਸਾਂ, ਔਰ ਸਾਢੇ ਤਿੰਨ ਘੰਟੇ ਲਗਾਤਾਰ ਕੋਈ ਨਾ ਆਈਏਐਸ ਦਾ ਸਟੂਡੈਂਟ ਉੱਠਿਆ ਤੇ ਨਾ ਗੁਰਬਚਨ ਸਿੰਘ ਰਾਹੀ ਹਿੱਲਿਆ, ਨਾ ਉਹਨਾਂ ਨੇ ਪਾਣੀ ਪੀਤਾ, ਨਾ ਉਹਨਾਂ ਨੇ ਪੀਤਾ। ਔਰ ਇਹ ਨਹੀਂ ਵੀ ਮੈਂ ਫੂਕ ਛਕ ਰਿਹਾ। ਔਰ ਅਠਤਾਲੀ ਹਫ਼ਤੇ ਲਗਾਤਾਰ ਜਲੰਧਰ ਦੂਰਦਰਸ਼ਨ ਤੋਂ ਪਾਠਸ਼ਾਲਾ ਪ੍ਰੋਗਰਾਮ ਹੁੰਦਾ ਰਿਹਾ। ਤੁਹਾਡੇ ਤੋਂ ਸ਼ਾਇਦ ਕਿਸੇ ਨੇ ਵੇਖਿਆ ਹੋਇਆ।
ਔਰ ਅਠਤਾਲੀ ਹਫ਼ਤੇ ਲਗਾਤਾਰ ਤੁਸੀਂ ਹੈਰਾਨ ਹੋਵੋਗੇ ਕਿ ਇੰਨੇ ਟੌਪਿਕ ਪੰਜਾਬੀ ਦੇ ਆ ਜਾਂਦੇ ਨੇ। ਹਰ ਹਫ਼ਤੇ ਵੱਖਰਾ ਟੌਪਿਕ ਹੁੰਦਾ ਸੀ। ਆਸ਼ਰ ਸਾਹਿਬ ਨੇ ਮੇਰੇ ਤੇ ਅਭਿਨੰਦਨ ਗ੍ਰੰਥ ਲਿਖਿਆ, ਉਹਦਾ ਉਦਘਾਟਨ ਜਸਪਾਲ ਸਿੰਘ ਜੀ ਉਸ ਵੇਲੇ ਵਾਈਸ ਚਾਂਸਲਰ ਸੀ, ਉਹਨਾਂ ਨੇ ਕੀਤਾ। ਹਾਲ ਭਰਿਆ ਪਿਆ ਸੀ, ਸੋ ਕੁਰਸੀਆਂ ਵੀ ਲਾਣੀਆਂ ਪਈਆਂ। ਔਰ ਉਹਨਾਂ ਨੇ ਕਿਹਾ, ਕਹਿਣ ਲੱਗੇ ਕਿ ਮੈਂ ਉਹ ਰਾਹੀ ਸਾਹਿਬ ਦਾ ਪ੍ਰੋਗਰਾਮ ਕਈ ਵਾਰੀ ਵੇਖਦਾ ਰਹਿੰਦਾ, ਇਹਨਾਂ ਨੇ ਮੇਰੇ ਬੜੇ ਡਾਊਟ ਕਲੀਅਰ ਕੀਤੇ ਨੇ ਔਰ ਇਹਨਾਂ ਦੀਆਂ ਕਈ ਗੱਲਾਂ ਮੈਂ ਆਪਣੀ ਡਾਇਰੀ 'ਚ ਨੋਟ ਕਰ ਲਈਆਂ ਨੇ। ਔਰ ਹੁਣ ਕਹਿੰਦੇ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਰਾਹੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਆਪਣੇ ਵਰਗੇ ਦੋ ਚਾਰ ਰਾਹੀ ਹੋਰ ਬਣਾ ਲਿਓ ਤਾਂ ਕਿ ਪੜ੍ਹਨ ਪੜ੍ਹਾਉਣ ਦਾ ਸਿਲਸਿਲਾ ਜਾਰੀ। ਇਹ ਉਹਨਾਂ ਦੇ ਸ਼ਬਦ ਨੇ, ਇਹ ਆਸ਼ਰ ਸਾਹਿਬ ਗਵਾਹ ਨੇ ਇਸ ਗੱਲ ਦੇ, ਇੱਥੇ ਹੀ ਆ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਪੰਜਾਬੀ ਭਾਸ਼ਾ ਦੇ ਨਾਲ ਸ਼ੁਰੂ ਤੋਂ ਹੀ ਮੈਂ ਜੁੜਿਆ ਰਿਹਾ। ਮੈਨੂੰ ਯਾਦ ਹੈ ਕਿ ਯੂਨੀਵਰਸਿਟੀ ਵਿੱਚ I S ਦੇ ਵਿੱਚ, ਮਾਫ਼ ਕਰਨਾ ਮੈਂ ਜ਼ਿਆਦਾ ਟਾਈਮ ਲੈ ਰਿਹਾ, ਉੱਥੇ ਸਾਡੇ ਅਸੀਂ ਤਿੰਨ ਚਾਰ ਬੰਦੇ ਰੈਗੂਲਰ ਸਾਂ, ਬਾਕੀ ਯੂਨੀਵਰਸਿਟੀ ਤੋਂ ਲੈਕਚਰ ਦੇਣ ਲਈ ਡਿਪਾਰਟਮੈਂਟ ਤੋਂ ਆ ਜਾਂਦੇ ਸੀ ਪ੍ਰੋਫੈਸਰ ਸਾਹਿਬ। ਤੇ ਉਹ ਹਿਸਟਰੀ ਦਾ ਕੋਈ ਨਾ ਹੋਣਾ ਤੇ ਮੈਨੂੰ, ਕਿਉਂਕਿ ਮੈਂ ਹਿਸਟਰੀ ਵੀ ਐਮ ਏ ਕੀਤੀ ਹੋਈ ਸੀ, ਪੜ੍ਹਾਉਂਦਾ ਵੀ ਰਿਹਾ, ਤੇ ਉਹ ਕਹਿਣ ਲੱਗੇ ਰਾਹੀ ਸਾਹਿਬ ਤੁਸੀਂ ਜਾ ਕੇ ਕਲਾਸ ਲਓ। ਇੱਕ ਵਾਰ ਇੰਗਲਿਸ਼ ਦਾ ਟੀਚਰ ਨਹੀਂ ਆਇਆ, ਕਹਿੰਦੇ ਰਾਹੀ ਸਾਹਿਬ ਜਾਇਓ, ਮੈਂ ਇੰਗਲਿਸ਼ ਟੈਂਥ ਜਾ ਕੇ ਕਰਾਉਣਾ ਸ਼ੁਰੂ ਕਰ ਦਿੱਤੀ ਉਹਨਾਂ ਨੂੰ। ਅੱਛਾ, ਉਸਦੇ ਬਾਅਦ ਉਹ ਮੈਂ ਉਹਨਾਂ ਨੂੰ ਗਿਆਰਾਂ ਸਾਲ ਹਿਸਟਰੀ ਪੜ੍ਹਾਈ ਆ, ਗਿਆਰਾਂ ਸਾਲ। ਲਿਟਰੇਚਰ ਤੇ ਮੈਂ ਪੜ੍ਹਾਉਣਾ ਹੀ ਸੀਗਾ, ਮੇਰਾ ਸਬਜੈਕਟ ਸੀਗਾ ਕੰਪਲਸਰੀ। ਗਿਆਰਾਂ ਸਾਲ ਹਿਸਟਰੀ ਪੜ੍ਹਾਈ ਔਰ ਉੱਥੇ ਮੈਂ ਇੰਗਲਿਸ਼ ਵਿੱਚ ਲੈਕਚਰ ਦਿੰਦਾ ਰਿਹਾ। ਚਲੇ ਗਏ ਜੀ ਉਹਨਾਂ ਕੋਲ, ਕਹਿੰਦੇ ਜੀ ਰਾਹੀ ਸਾਹਿਬ ਕੋਲ ਜੋ ਕਹਿੰਦੇ ਨੇ ਸਾਨੂੰ ਤਾਂ ਹਿਸਟਰੀ ਖੁਸ਼ਕ ਸਬਜੈਕਟ ਲੱਗਦਾ ਸੀ, ਜੋ ਇਹ ਪੜ੍ਹਾਉਂਦੇ ਨੇ ਘਰ ਜਾ ਕੇ ਪੜ੍ਹਨਾ ਹੀ ਨਹੀਂ ਪੈਂਦਾ, ਇੱਥੇ ਹੀ ਯਾਦ ਹੋ ਜਾਂਦਾ, ਇਹਨਾਂ ਨੂੰ ਕਹੋ ਸਾਨੂੰ ਪੜ੍ਹਾਓ। ਮੈਂ ਕਿਹਾ ਬਾਜਵਾ ਸਾਹਿਬ, ਮੈਂ ਵਾਅਦਾ ਕਰਦਾ ਮੈਂ ਅੱਜ ਤੋਂ ਇਹ ਐਂਸ਼ੀਅੰਟ ਇੰਡੀਅਨ ਹਿਸਟਰੀ ਤੇ ਨਹੀਂ ਪੜ੍ਹਾਵਾਂਗਾ, ਲੇਕਿਨ ਪੰਜਾਬ ਹਿਸਟਰੀ ਐਂਡ ਕਲਚਰ ਇਹਦੇ ਵਾਸਤੇ I S P C S ਦੀ ਦੋਵਾਂ ਦੀ ਕੰਬਾਈਨ ਕਲਾਸ ਮੈਂ ਹਫ਼ਤੇ ਦੋ ਦਿਨ ਲਵਾਂਗਾ ਤੇ ਯੂਨੀਵਰਸਿਟੀ ਕੋਲੋਂ ਕੋਈ ਐਕਸਟਰਾ ਪੇਮੈਂਟ ਨਹੀਂ ਲਵਾਂਗਾ।
ਮੈਂ ਉਹ ਪੜ੍ਹਾਵਾਂਗਾ, ਪੜ੍ਹਾਉਂਦਾ ਰਿਹਾ ਮੈਂ ਉਹ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਮੇਰੇ ਪੜ੍ਹਾਏ ਹੋਏ ਬੱਚੇ ਕਾਫੀ ਉੱਚੀਆਂ ਉੱਚੀਆਂ ਥਾਵਾਂ ਤੇ ਪਹੁੰਚ ਗਏ ਨੇ। ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਔਰ ਮੈਂ ਤੁਹਾਡਾ ਜ਼ਿਆਦਾ ਟਾਈਮ ਲੈ ਲਿਆ, ਤੋ ਮੈਂ ਖਿਮਾ ਦਾ ਜਾਚਕ ਹਾਂ। ਇਹ ਬੀਬਾ ਨੇ ਮੇਰੇ ਬਾਰੇ ਪੜ੍ਹਿਆ, ਮੈਂ ਪਹਿਲੀ ਵਾਰੀ ਇਹਨਾਂ ਨੂੰ ਵੇਖ ਰਿਹਾ, ਤੋ ਇਹਨਾਂ ਨੇ ਮੇਰੇ ਬਾਰੇ ਸਾਈਟੇਸ਼ਨ ਪੜ੍ਹੀ ਹੈ, ਬਹੁਤ ਅੱਛਾ ਲੱਗਾ। ਬਹੁਤ ਬਹੁਤ ਧੰਨਵਾਦ, ਸਭਾ ਦਾ ਵੀ ਧੰਨਵਾਦ, ਸ਼੍ਰੀ ਭਗਵਾਨ ਦਾਸ ਜੀ ਦਾ ਵੀ ਧੰਨਵਾਦ, ਇਹਨਾਂ ਦੇ ਚਿਰਾਂ ਬਾਅਦ ਦਰਸ਼ਨ ਹੋਏ ਨੇ, ਇਹਨਾਂ ਦਾ ਵੀ ਧੰਨਵਾਦ, ਗੁਰੂ ਸਾਹਿਬ ਦਾ ਵੀ ਧੰਨਵਾਦ, ਬਾਕੀ ਉਹ ਬੈਠੇ ਹੋਏ ਨੇ ਦਰਸ਼ਨ ਸਿੰਘ ਜੀ, Hargunpreet, ਮੈਡਮ ਚਰਨਜੀਤ, ਸਾਰੇ ਸਾਰਿਆਂ ਦਾ ਮੈਂ ਆਦਰ ਧੰਨਵਾਦ ਕਰਦਾ। ਤੁਸੀਂ ਇਹ ਮਾਣ ਦਿੱਤਾ ਸਾਨੂੰ, ਬਹੁਤ ਬਹੁਤ ਧੰਨਵਾਦ।